ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਧੜਕਦੇ ਪਲ। ਉਹ ਦੌੜਾ ਦੌੜਾ ਬੱਸ ਅੱਡੇ ਤੇ ਆਇਆ। ਬੱਸ ਅਜੇ ਕਾਊਂਟਰ ਤੇ ਲੱਗੀ ਨਹੀਂ ਸੀ। ਚੀਕ ਚਿਹਾੜਾ ਪਿਆ ਤੇ ਕੀੜਿਆਂ ਵਾਂਗੂ ਭੱਜੇ ਫਿਰਦੇ ਲੋਕ। ਖੜੋਂਦਿਆਂ ਵੰਨ ਸੁਵੰਨਾ ਤੱਕਦਿਆਂ ਉਸਦੀ ਨਜ਼ਰ ਸਾਹਮਣੇ ਸੀਮੈਂਟ ਦੇ ਬੈਂਚ ਤੇ ਬੈਠੀ ਮੁਟਿਆਰ ਤੇ ਪਈ। ਹੱਥ 'ਚ ਕਾਪੀ ਨੁਮਾ ਡਾਇਰੀ ਤੇ ਦਰਮਿਆਨੇ ਕੱਪੜਿਆਂ ਵਿੱਚ ਫੱਬੀ ਹੋਈ, ਪਰ ਉਦਾਸ ਚਿੱਤ। ਭਰਵੇਂ ਤੇ ਸਾਂਵਲੇ ਜਿਹੇ ਰੰਗ ਵਾਲੀ ਇਹ ਕੁੜੀ ਉਸਨੂੰ ਵਾਹਵਾ ਹੀ ਚੰਗੀ ਜਾਪੀ। ਉਹ ਲਗਾਤਾਰ ਉਸ ਵੱਲ ਦੇਖ ਰਿਹਾ, ਪਰ ਕੁੜੀ ਜਿਵੇਂ ਅੱਧ ਮੀਚੀਆਂ ਅੱਖਾਂ 'ਚ ਨੀਂਦ ਦਾ ਬੈਂਕਾ ਲੈ ਰਹੀ ਹੋਵੇ। ਮੁੰਡਾ ਆਪਣੀ ਦਿਲਚਸਪੀ ਦਾ ਪ੍ਰਗਟਾਵਾ ਕਰਦਾ ਇੰਨੇ 'ਚ ਦੋ ਕੁ ਵਾਰੀ ਕੁੜੀ ਕੋਲ ਦੀ ਖੰਘੂਰੇ ਮਾਰਦਾ ਲੰਘਿਆ। ਕੁੜੀ ਨੇ ਕੁਝ ਮਹਿਸੂਸ ਕੀਤਾ ਤੇ ਸੰਭਲਦੀ ਹੋਈ ਉਸ ਭਲੇ ਮਾਨਸ ਦੀਆਂ ਹਰਕਤਾਂ ਨੂੰ ਗੌਰ ਨਾਲ ਦੇਖਣ ਲੱਗ ਪਈ। ਇਹ ਮਾਮਲਾ ਉਸਨੂੰ ਕੁਝ ਦਿਲਚਸਪ ਲੱਗਿਆ ਤੇ ਉਸਦੇ ਚਿਹਰੇ ਤੋਂ ਪਤਝੜ ਜਿਹੀ ਉਦਾਸੀ ਝਟਪਟ ਗਾਇਬ ਹੋ ਗਈ। ਹੁਣ ਤਾਂ ਉਹ ਦੋਵੇਂ ਘੜੀ-ਮੁੜੀ ਇੱਕ ਦੂਜੇ ਨੂੰ ਦੇਖ-ਦੇਖ ਨੀਵੀਆਂ ਪਾਈ ਜਾਂਦੇ, ਕਦੇ ਸ਼ਰਮਾਈ ਜਿਹੇ ਜਾਂਦੇ, ਪਰ ਇਸਦੇ ਬਾਵਜੂਦ ਉਹਨਾਂ ਵਿਚਲੀ ਦੂਰੀ ਅਜੇ ਵੀ ਕਾਇਮ ਸੀ। ਦੁਨੀਆਂ ਤੋਂ ਬੇਖ਼ਬਰ ਕੁੜੀ ਉਵੇਂ ਹੀ ਬੈਂਚ ਤੇ ਬੈਠੀ ਹੋਈ ਤੇ ਉਹ ਵੀ ਕੁਝ ਵਿੱਥ ਤੇ ਬੁੱਤ ਬਣਿਆ ਖੜ੍ਹਾ ਸੀ। ਮੁੰਡੇ ਦੇ ਪਿੰਡ ਜਾਣ ਵਾਲੀਆਂ ਬੱਸਾਂ ਸਵਾਰੀਆਂ ਲੈ ਕੇ ਵੀ ਚਲੀਆਂ ਗਈਆਂ ਸਨ। ਤੀਜੀ ਬੱਸ ਲੱਗ ਗਈ ਸੀ। ਕੰਡਕਟਰ ਹੋਕਾ ਦੇਈ ਜਾ ਰਿਹਾ ਸੀ, ਪਰ ਉਸਨੂੰ ਘਰ ਜਾਣ ਦੀ ਹੁਣ ਕੋਈ ਕਾਹਲ ਨਹੀਂ ਸੀ। ਹੁਣ ਤਾਂ ਉਸਦੀ ਸੋਚਣ ਸ਼ਕਤੀ ਨੇ ਪੂਰੀ ਤਸੱਲੀ ਦੇ ਦਿੱਤੀ ਸੀ ਕਿ ਇਹ ਸੁੰਦਰੀ ਉਸਦੇ ਸਾਹਾਂ ਨਾਲ ਸਾਹ ਲੈ ਸਕਦੀ ਏ। ਹੁਣ ਉਹ ਹੁਣ ਉਸਦੇ ਕੋਲ ਜਾ ਕੇ ਦਿਲ ਦੀਆਂ ਰੱਜ ਕੇ ਕਰ ਹੀ ਲਵੇ। ਇਸ ਲਈ ਆਪਣਾ ਵਜੂਦ ਇਕੱਠਾ ਕਰ ਹੀ ਰਿਹਾ ਸੀ ਕਿ ਕੁੜੀ ਉੱਠ ਕੇ ਖੜ੍ਹੀ ਹੋਈ ਤੇ ਸਿੱਧੀ ਉਸ ਕੋਲ ਆ ਕੇ ਖੜੋ ਗਈ। ਆਪਣੀ ਡਾਇਰੀ 'ਚੋਂ ਇੱਕ ਘਸਮੈਲਾ ਜਿਹਾ ਪੇਪਰ ਕੱਢਦੀ ਹੋਈ ਉਸਦੀ ਤਹਿ ਖੋਲ੍ਹਣ ਲੱਗ ਪਈ ਤੇ ਮੁਸਕਰਾਉਂਦੀ ਹੋਈ ਨੇ ਕਾਗਜ਼ ਉਸ ਵੱਲ ਵਧਾ ਦਿੱਤਾ। ਉਹ ਉਤਸੁਕਤਾ ਨਾਲ ਫੜ ਕੇ ਪੜ੍ਹਨ ਲੱਗਾ, "ਮੈਂ ਗੂੰਗੀ ਹਾਂ, ਮੇਰੀ ਮਦਦ ਕਰੋ, ਅਸੀਂ ਬਹੁਤ ਗਰੀਬ ਹਾਂ। ਮੇਰੇ ਮਾਂ-ਬਾਪ ਵੀ ਨਹੀਂ, ਮੇਰੇ ਨਿੱਕੇ-ਨਿੱਕੇ ਭੈਣ-ਭਰਾ ਨੇ, ਮੇਰੀ ਹੋਰ ਵੀ ਲੋਕਾਂ ਮਦਦ ਕੀਤੀ ਹੈ, ਤੁਸੀਂ ਵੀ।" ਉਹ ਤਾਂ ਥਾਂਏਂ ਹੀ ਗੱਡਿਆ ਗਿਆ ਤੇ ਮਿੱਟੀ ਜਿਹਾ ਹੋ ਗਿਆ, ਪਰ ਲੱਤਾਂ 'ਚ ਅਚਨਚੇਤ ਕੁਝ ਹਰਕਤ ਹੋਈ। ਉਹ ਬੱਸ ਵੱਲ ਦੌੜ ਪਿਆ ਜੋ ਕਾਊਂਟਰ 'ਚੋਂ ਰਿੜ੍ਹ ਪਈ ਸੀ। ਉਹ ਬੱਸ ਦੀਆਂ ਪੌੜੀਆਂ ਨਾਲ ਲਟਕ ਗਿਆ। ਕੁੜੀ ਹੱਥ 'ਚ ਕਾਗਜ਼ ਫੜੀ ਉਸਨੂੰ ਦੇਖਦੀ ਹੀ ਰਹਿ ਗਈ। Thank you. Please like and share.